ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਹ ਇੱਕ ਕਿਸਾਨ ਵੀਰ ਦੇ ਬਾਈ ਕਿੱਲੇ ਖੇਤ ਪ੍ਰਭਾਵਿਤ ਹੋਇਆ, ਇੱਕ ਦੇ ਦੋ ਕਿੱਲੇ ਹੋਏ, ਇੱਕ ਦੇ ਪੰਜ, ਸੱਤ, ਅੱਠ। ਇਹ ਪੰਜਾਬ ਦੇ ਵਿੱਚ ਚਾਹੇ ਉਹ ਬਠਿੰਡੇ ਦਾ ਦਬੜੀ ਖਾਨਾ ਹੈ ਅਤੇ ਚਾਹੇ ਉਹ ਜਿਹੜਾ ਹੈਗਾ ਗੁਰੂਵਰ ਸਾਹਿਬ ਹੈ, ਚਾਹੇ ਉਹ ਯੂਪੀ ਹੈ, ਚਾਹੇ ਉੱਤਰਾਖੰਡ ਹੈ, ਅਲੱਗ-ਅਲੱਗ ਜਗ੍ਹਾ ਤੋਂ ਜਾਂ ਗੁਰੂਵਰ ਦੇ ਕਈ ਸਾਰੇ ਪਿੰਡਾਂ ਦੇ ਵਿੱਚੋਂ ਇਹੋ ਜਿਹੇ ਫੋਨ ਆ ਰਹੇ ਹੈ ਕਿ ਉਹਨਾਂ ਦੀ ਕਣਕ ਜਿਹੜੀ ਹੈਗੀ ਕਾਲਾ ਸੁਰਮਾ ਬਣ ਗਈ। ਕਣਕ ਦੇ ਦਾਣੇ ਨੂੰ ਜੇਕਰ ਇੱਕ ਤਾਂ ਦਾਣਾ ਪਿਚਕ ਗਿਆ, ਦੂਜਾ ਜੇਕਰ ਉਹਨੂੰ ਹੱਥ ਦੇ ਉੱਤੇ ਰੱਖ ਕੇ ਨੱਪਦੇ ਆ ਤਾਂ ਜੋ ਕਾਲਾ ਸੁਰਮਾ ਨਿਕਲਦਾ। ਕਿਹੜੀ ਬਿਮਾਰੀ ਪੈ ਗਈ? ਛਿੱਟਾ ਤਾਂ ਬੜਾ ਸੋਹਣਾ ਸੀਗਾ, ਲੇਕਿਨ ਅੰਦਰੋਂ ਕੱਢਿਆ ਤੇ ਸਾਰਾ ਖਰਾਬ, ਤੇ ਇਹਦਾ ਵਜਨ ਵੀ ਗਿਆ ਤੇ ਅੱਗੇ ਖਰੀਦਣ ਖਰੀਦਦਾਰ ਵੀ ਨਖਰੇ ਕਰਦਾ ਕਿ ਮੈਂ ਨਹੀਂ ਲੈਣੇ। ਸਹੀ ਗੱਲ, ਉਹਨੇ ਖਰੀਦੇਗਾ ਕਿਉਂ ਜਦੋਂ ਕੁਆਲਿਟੀ ਖਰਾਬ ਹੋ ਗਈ? ਇਹ ਹੋ ਕੀ ਗਿਆ? ਦੇਖੋ, ਇਹ ਜਿਹੜਾ ਹੈਗਾ ਆਪਾਂ ਇਹ 'ਤੇ ਇੱਕ ਡਿਟੇਲ ਵੀਡੀਓ ਕਰਾਂਗੇ ਸਾਰਾ ਸਮਝਾਉਣ ਦੇ ਲਈ ਕੀ ਹੈ, ਕਿਉਂਕਿ ਮੈਂ ਤਾਂ ਇੱਥੇ ਦੇਖ ਕੇ ਹੈਰਾਨ ਰਹਿ ਗਿਆ ਕਿੰਨਾ ਵੱਡਾ ਨੁਕਸਾਨ। ਤੇ ਇਸ ਚੀਜ਼ ਦੇ ਲਈ ਸਾਨੂੰ ਜਾਣਨਾ ਪਵੇਗਾ। ਸ਼ਾਰਟ ਦੇ ਵਿੱਚ ਕੁਛ ਥੋੜ੍ਹਾ ਦੱਸਣਾ ਚਾਹਾਂਗਾ ਕਿ ਦੇਖੋ, ਇਹ kernel bunt ਬਿਮਾਰੀ ਹੈ। kernel bunt ਬਿਮਾਰੀ ਜਿਹੜੀ ਹੈਗੀ ਹੈ, ਇਹਦੇ ਜਿਹੜੇ ਟਿਲੀਓਸਪੋਰਸ ਹੁੰਦੇ ਆ, ਜਿਹੜਾ ਵੀ ਇਹਦਾ ਬੀ ਹੁੰਦਾ ਹੈ, ਉਹ ਤੁਹਾਡੇ ਕਣਕ ਦੇ ਦਾਣਿਆਂ ਦੇ ਉੱਤੇ ਹੀ ਲੱਗਿਆ ਰਹਿੰਦਾ ਹੈ ਜਾਂ ਉਹ ਜ਼ਮੀਨ ਦੇ ਵਿੱਚ ਪਿਆ ਸਰਵਾਈਵ ਕਰਦਾ ਹੈ। ਠੀਕ ਹੈ, ਹੁਣ ਹੋਇਆ ਕੀ ਹੋਊਗਾ? ਇਹਨਾਂ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਪਿਛਲੇ ਸਾਲ ਕੁਝ ਦਾਣੇ ਇਹੋ ਜਿਹੇ ਹੋਣਗੇ ਜਿਨ੍ਹਾਂ 'ਚ kernel bunt ਹੋਊਗਾ। ਤੁਹਾਨੂੰ ਕਿਵੇਂ ਪਤਾ ਲੱਗੂ kernel bunt ਹੈ? ਜਦੋਂ ਤੁਸੀਂ ਦਾਣੇ ਨੂੰ ਦੇਖਦੇ ਹੋ ਤਾਂ ਦਾਣੇ ਦੇ ਵਿੱਚ ਕਾਲਾਪਣ ਦਿਖਾਈ ਦਿੰਦਾ, ਜਾਂ ਦਾਣੇ ਦੀ ਜਿਹੜੀ ਤੁਹਾਡੀ ਉਹ ਇਹ ਜਿਹੜੇ ਪਾਸੇ ਲਕੀਰ ਜਿਹੀ ਹੁੰਦੀ ਹੈ ਉਸ ਪਾਸੇ ਨੂੰ ਦੇਖੋਗੇ ਤਾਂ ਕਾਲਾਪਣ ਤੁਹਾਨੂੰ ਦਿਖਾਈ ਦੇਵੇਗਾ। ਤਾਂ ਇਹੋ ਜਿਹੇ ਦਾਣੇ ਤੁਸੀਂ ਸਫੇਦ ਚਿੱਟੀ ਪਲੇਟ ਦੇ ਪਾ ਕੇ ਦੇਖੋ ਤਾਂ ਸਾਫ਼ ਤੇ ਸਪਸ਼ਟ ਹੋ ਜਾਊਗਾ। ਜੇ ਪਿਛਲੇ ਸਾਲ ਦੋ ਸੌ ਦਾਣੇ ਮਗਰ, ਸੌ ਦਾਣੇ ਮਗਰ ਕੋਈ ਦਾਣੇ ਸੀਗੇ, ਤਾਂ ਉਹ ਦਾਣੇ ਜਿਹੜੇ ਹੈਗੇ ਜੋ ਖੇਤ 'ਚ ਗਏ, ਐਤਕੀਂ ਜਦੋਂ ਕਣਕ ਦਾ ਨਸਾਰਾ ਸੀ ਉਦੋਂ ਮੀਂਹ ਮੂੰਹ ਪੈ ਗਏ ਹੋਣਗੇ, ਕੁਛ ਦਿਨ ਨਮੀ ਬਣੀ ਰਹੀ ਹੋਊਗੀ, ਤਾਪਮਾਨ ਅਨੁਕੂਲ ਮਿਲ ਗਿਆ, ਅਤੇ ਜਦੋਂ ਕਣਕ ਨੂੰ ਬੂਰ ਪੈਂਦਾ ਸੀ ਔਰ ਇੱਕਦਮ ਬਿਮਾਰੀ ਵੱਧ ਗਈ ਅਤੇ ਇਹਨੇ ਤਾਂ ਜਿਹੜਾ ਹੈਗਾ ਆਹੂ ਲਾ ਤੇ। ਕਿਸਾਨ ਤੋਂ ਗਲਤੀ ਕੀ ਹੋਈ? ਹੁਣ kernel bunt ਹੈ, kernel bunt ਹੈ ਤਾਂ ਕੋਈ ਸਪਰੇਅ ਥੋੜ੍ਹੀ ਹੈਗੀ ਹੈ। ਇਸ ਦਵਾਈ ਦਾ ਕੋਈ ਸਪਰੇਅ ਨਹੀਂ ਹੈਗਾ ਸਾਡੇ ਕੋਲ ਕਿ ਸਪਰੇਅ ਨਾਲ ਕੰਟਰੋਲ ਕਰ ਲਾਂਗੇ। ਇਹਦੇ ਲਈ ਤਾਂ ਆਪਾਂ ਨੂੰ ਪਤਾ ਹੈ ਕਿ ਬਿਮਾਰੀ ਜਿਉਂਦੀ ਕਿੱਥੇ ਰਹਿੰਦੀ ਹੈ। ਬਿਮਾਰੀ ਜਿਉਂਦੀ ਰਹਿੰਦੀ ਬੀਜ 'ਤੇ, ਅਤੇ ਬੀਜ ਨੂੰ ਜਿਹੜਾ ਹੈਗਾ ਸੋਧ ਕੇ ਬੀਜਣਾ ਹੈ। ਅਸੀਂ ਜਦੋਂ ਬੀਜ ਨੂੰ ਚੰਗੀ ਦਵਾਈ ਨਾਲ ਨਹੀਂ ਸੋਧਦੇ, ਮਾੜੀ ਮਾੜੀ ਦਵਾਈ ਨਾਲ, ਤਾਂ ਬਿਮਾਰੀ ਜਿਹੜਾ ਹੈਗਾ ਬੀਜ ਦੇ ਉੱਤੇ ਰਹਿੰਦੀ ਹੈ। ਜਦੋਂ ਬੀਜ ਖੇਤ 'ਚ ਬੀਜਦੇ ਹਾਂ ਤਾਂ ਨਾਲ ਹੀ ਓਕੇ ਖੇਤ ਨੂੰ ਜਿਹੜਾ ਖਰਾਬ ਕਰਦੀ ਹੈ। ਨਸਾਰੇ ਵੇਲੇ ਮੀਂਹ ਮੂੰਹ ਪੈ ਗਿਆ, ਬਿਮਾਰੀ ਤੇਜ਼ੀ ਨਾਲ ਵੱਧ ਜਾਂਦੀ ਹੈ। ਤਾਂ ਅਗਲੇ ਸਾਲ ਲਈ ਤੁਹਾਡੇ ਕਰਨ ਵਾਲਾ ਕੰਮ ਹੁਣ ਇਹ ਹੈ ਕਿ ਪਹਿਲਾਂ ਜਿਹੜੀ ਤੁਹਾਡੀ ਕਣਕ ਵੱਢੀ ਹੈ, ਜੇ ਤਾਂ ਇਹੋ ਜਿਹੇ ਹਾਲਾਤ ਬੀਜ ਨਹੀਂ ਰੱਖਣਾ। ਜਿਹੜੀ ਕਣਕ ਦਾ ਬੀਜ ਰੱਖ ਰਹੇ ਆ ਉਹਦੇ 'ਚ ਵੀ ਦੇਖ ਲਓ ਕਿਤੇ ਕੋਈ ਸੈਂਕੜੇ ਦਾਣਿਆਂ ਮਗਰ ਕੋਈ ਦਾਣੇ kernel bunt ਦੇ ਤਾਂ ਨਹੀਂ ਹੈਗੇ। ਦੂਸਰੀ ਗੱਲ, ਜਿਹੜੇ ਖੇਤਾਂ 'ਚ ਇਹੋ ਜਿਹੀ ਬਿਮਾਰੀ ਆਈ ਹੈ ਉਹ ਖੇਤ ਨੂੰ ਗਰਮੀ ਦੇ ਵਿੱਚ ਵਾਹ ਕੇ ਖੁੱਲ੍ਹਾ ਛੱਡ ਕੇ ਧੁੱਪ ਲਵਾਉਣਗੇ ਤਾਂ ਕਿ ਬਿਮਾਰੀ ਖਤਮ ਹੋ ਸਕੇ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ।